ਪਤਾ ਲੱਗਦਾ ਹੈ।
ਹਾਂਜੀ ਹਾਂਜੀ, ਗੁਰੂ ਸਾਹਿਬ
ਹਾਂਜੀ ਹਾਂਜੀ, ਬਹੁਤ ਵਧੀਆ ਕਰਿਆ।
ਕਦੇ ਦੱਸਣ ਨਾਲ ਨਹੀਂ ਇੰਨਾ ਪਤਾ ਲੱਗਦਾ।
ਦਾ। ਹਾਂਜੀ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਜੀ।
ਇਹ ਗੁਰੂ ਘਰ ਤੀ ਜੀ ਪਹਿਲਾਂ ਇਹ ਮਤਲਬ ਨੀਵਾਂ ਹਾਂਜੀ।
ਹਾਂਜੀ ਹਾਂਜੀ ਹਾਂ।
ਹਾਂਜੀ, ਇਹ ਸਾਰਾ ਇੱਥੋਂ ਤੇ
ਫਿਰ ਤਾਂ ਹੁਣ ਆਹ ਕੰਮ ਲੈ ਲਿਆ, ਵਧੀਆ ਹੋ ਗਿਆ।
ਪੂਰਾ ਤੇਤੀ ਫੋਟੋਆਂ ਨੇ ਜੀ, ਘੱਟੋ ਘੱਟ ਸੌ ਤੇ ਤੱਕ ਸਿਰ ਤੱਕ ਅੰਦਰ ਤੱਕ ਵੀ ਗੁਰੂ ਸਾਹਿਬ ਦੇ ਪੂਰਾ ਇਕੱਲਾ ਉਹ ਲਾਈਨ ਬਾਹਰ ਲਾਇਆ ਜੀ ਸਾਰਾ ਵੀ ਆਪਾਂ ਨੇ ਵੀ ਇੱਥੇ ਗੁਰੂ ਸਾਹਿਬ ਮਹਾਰਾਜ ਨੇ ਗੁਰਤਾ ਗਦੀ ਦਿੱਤੀ ਹੈ, ਸਾਰਾ ਕੁਛ ਇਕੱਲੀ ਇਕੱਲੀ ਚੀਜ਼ ਬੱਚਿਆਂ ਨੂੰ ਵੀ ਮਤਲਬ ਪ੍ਰੇਰਿਤ ਹੋਣ ਜੀ ਬੱਚੇ ਬੱਚੇ ਤੋਂ।
ਹੂੰ ਹੂੰ। ਤੇ ਬਣਾਈਆਂ ਕਿਹਨੇ ਨੇ ਫੋਟੋਆਂ?
ਇਹ ਅਜੀਤ ਸਿੰਘ ਆਰਟਸ ਨੇ ਜੀ ਪਟਿਆਲੇ ਤੋਂ, ਉਹਨਾਂ ਨੇ ਫ੍ਰੀ ਸੇਵਾ ਕੀਤੀ ਹੈ।
ਅੱਛਾ। ਹਾਂ।
ਅਸੀਂ ਸਿਰਫ ਇਹਦੀ ਉਹ ਕਰੀ ਹੈ ਜੀ ਇਕੱਲੀ ਆਪਣੀ ਜਿਹੜੀ ਫਿਟਿੰਗ ਕਰੀ ਹੈ, ਕਰਾਈ ਹੈ ਮਤਲਬ ਇਕੱਲੀ ਲੜੀ ਅਸੀਂ ਲੱਭ ਕੇ ਅਸੀਂ ਲੈ ਕੇ ਆਏ ਤੇ ਜੀ, ਉਹਨਾਂ ਨੇ ਮਤਲਬ ਸਾਨੂੰ ਫ੍ਰੀ ਸੇਵਾ ਕਰੀ
ਹੂੰ। ਉਹ ਲੜੀਵਾਰ ਬਣੀਆਂ ਨਾ ਲਾਈਵ ਜੀਵਨ ਨੌਕਾ। ਅੱਛਾ।
ਨਹੀਂ, ਇਹ ਤਾਂ ਫਿਰ ਬਹੁਤ ਵਧੀਆ
ਆ
ਹੂੰ
ਕਰਿਆ।
ਉਹਨਾਂ ਨੇ ਫਿਰ ਜੀ। ਅਤੇ ਇੱਥੇ ਦਾ ਗੁਰੂ ਸਾਹਿਬ ਦਾ ਮਤਲਬ ਗੱਦੀ ਦੇ ਦੇ ਕੇ ਜੀ ਜਦ ਤੋਂ ਮਹਾਰਾਜ ਚਾਦਰ ਤੱਕ ਇਹ ਪੂਰਾ ਤੇ ਪੈਂਤੀ ਤੇਤੀ ਚੌਂਤੀ ਫੋਟੋਆਂ ਨੇ ਜੀ, ਪੂਰਾ ਇਤਿਹਾਸ ਸਿਰਜਣ ਦੀ ਕੋਸ਼ਿਸ਼ ਕੀਤੀ ਅਸੀਂ।
ਹੂੰ ਹੂੰ ਹੂੰ
ਇੱਥੇ ਮਹਾਰਾਜ ਫਿਰ ਸੰਸਕਾਰ ਕੀਤਾ ਕੋ ਜਿਹੜਾ ਹੋਇਆ, ਇਹਨਾਂ ਨੇ ਕਿਹਾ ਲਿਖਿਆ ਵੀ ਸਾਰਾ ਵੀ ਪਾਕਿਸਤਾਨ ਆ ਰਹੇ ਹਿੰਦੁਸਤਾਨ ਦੀ ਜਿਹੜੀ ਵੰਡ ਹੋਈ ਵੀ ਇਸ ਕਾਰਨ ਹੋਈ ਵੀ ਇਹ ਗੰਦ ਪਾਲ ਲਈ ਆਪਾਂ ਨੇ ਆਪਸ ਵਿੱਚ, ਮਤਲਬ ਇਸ ਤਰ੍ਹਾਂ ਕੋਸ਼ਿਸ਼ ਕੀਤੀ ਜੀ ਅਸੀਂ ਜਿੰਨਾ।
ਹੂੰ ਹੂੰ। ਨਹੀਂ, ਬਹੁਤ ਵਧੀਆ ਉਪਰਾਲਾ ਤੁਹਾਡਾ ਇਹ।
ਹਾਂਜੀ ਹਾਂ, ਆਹ ਥੋੜ੍ਹਾ ਜਿਹਾ ਰਹਿੰਦਾ ਸਾਡਾ ਚੱਲਦਾ ਕੰਮ ਜੀ।
ਹਾਂ, ਚਲੋ ਪਰਮਾਤਮਾ ਸਾਰਾ ਇਹ ਕਰਾਊਗਾ।
ਅਤੇ ਹਾਂਜੀ, ਅਤੇ ਸ਼ਸਤਰ ਨੇ ਅਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੋਨਾਂ ਦੇ ਮਹਾਰਾਜ ਦੇ ਚਰਨ ਪਏ ਨੇ ਇੱਥੇ ਜੀ।
ਹੂੰ
ਅਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਇਤਿਹਾਸ ਪੰਦਰਾਂ ਸੋਲਾਂ ਫੋਟੋਆਂ ਸੀਸ ਗੰਜ ਤੋਂ ਗੁਰਦੁਆਰਾ ਸਾਹਿਬ ਮੰਗਾਈਆਂ ਨੇ ਜੀ, ਵੀ ਉਹ ਸਾਰੀਆਂ ਕੋਸ਼ਿਸ਼ ਕਰੀ ਹੈ ਚਲੋ ਅਸੀਂ ਬੱਚਿਆਂ ਨੂੰ ਜਿੰਨਾ ਕੁ ਮਤਲਬ ਹੋ
ਹੂੰ।
ਨਹੀਂ, ਇਹ ਗੱਲ ਤਾਂ ਤੁਹਾਡੀ ਸ਼ਾਬਾਸ਼ ਹੈ ਜੀ।
ਸਕਿਆ ਹੈ ਜੀ। ਹਾਂਜੀ, ਅਤੇ ਇਹ ਸ਼ਸਤਰ ਹਲੇ ਕੁਛ ਕਰਨੇ ਜੀ, ਥੋੜ੍ਹੀ ਸੇਵਾ ਚੱਲਦੀ ਹੈ ਜੀ, ਮਹਾਰਾਜ ਸ਼ਸਤਰ ਕਰੇ ਨੇ ਜੀ।
ਇਹ ਸ਼ਾਸਤਰ। ਹੂੰ। ਆਹੋ, ਪੁਰਾਣੇ ਸ਼ਾਸਤਰਾਂ ਦਾ ਪਤਾ ਨਹੀਂ ਬੰਦੇ ਨੂੰ ਲੱਗਦਾ ਵੀ ਇਹ ਕੀ ਹੈਗਾ ਨਾ।
ਹਾਂਜੀ, ਹਲੇ ਹਾਂਜੀ, ਹੋਰ ਵੀ ਹਲੇ ਕਰਨੇ ਨੇ ਜੀ, ਹਲੇ ਥੋੜ੍ਹਾ ਸੇਵਾ ਚੱਲਦੀ ਹੈ ਜੀ ਹਲੇ, ਜਿੰਨੇ ਕੁ ਸੰਗਤ ਕਰੀ ਜਾਂਦੇ ਸਹਿਯੋਗ ਉਨਾ ਕੁ ਕਰੀ ਜਾਂਦੇ ਜੀ ਮਹਾਰਾਜ ਕਰਾਉਂਦੇ।
ਸਾਡੇ ਇੱਥੇ ਚੜ੍ਹਾਵਾ ਵਧੀਆ ਚੜ੍ਹਦਾ ਜੀ।
ਹਾਂ
ਪਿੰਡ ਦੇ ਉਪਰਾਲੇ ਵਾਲੇ।
ਹਾਂਜੀ, ਮਹਾਰਾਜ ਦੀ ਕਿਰਪਾ ਬਹੁਤ ਹੈ ਜੀ।
ਹਾਂਜੀ, ਮਹਾਰਾਜ ਕਰਾਉਂਦੇ ਨੇ ਜੀ ਸਾਰਾ ਕਿਰਪਾ ਜੀ।
ਇੱਥੇ ਛੇਵੇਂ ਪਾਤਸ਼ਾਹੀ ਉਹ ਆਏ ਨੇ ਜੀ। ਹਾਂਜੀ।